ਅਲੀਵਾਲ ਦਾ ਪੱਤਣ ਜਦੋਂ ਪਾਰ ਕੀਤਾ, ਡੋਬੂ ਸੀਨਿਆਂ ਦੇ ਵਿੱਚ ਪੈਣ ਲੱਗੇ। ਵੇਖ ਸਤਲੁਜੋਂ ਪਾਰਲਾ ਵਤਨ ਆਪਣਾ, ਜੱਸਾ ਸਿੰਘ ਇੰਜ ਸਿੰਘਾਂ ਨੂੰ ਕਹਿਣ ਲੱਗੇ, ਰਹੇ ਅੱਗੇ ਵੀ ਸਿਰਾਂ ਦੇ ਮੁੱਲ ਪੈਂਦੇ, ਅਸੀਂ ਹੁਣ ਵੀ ਪਿੱਛੇ ਨਹੀਂ ਰਹਿਣ ਲੱਗੇ, ਅੜਦੇ ਰਹੇ ਹਾਂ, ਜੂਝਦੇ ਰਹਾਂਗੇ ਵੀ, ਚੁੱਪ ਵੱਟ ਕੇ ਅਸੀਂ ਨਾ ਬਹਿਣ ਲੱਗੇ। ਪੰਜਾਂ ਪਾਣੀਆਂ ਵਿੱਚ ਜਨਮ ਮਰਨ ਹੋਇਆ, ਜਿਹਦੇ ਬਿਨਾਂ ਗੁਜ਼ਾਰਾ ਨਾ ਕਿਤੇ ਸਾਡਾ, ਆਸ ਆਉਣ ਦੀ ਰੱਖੀਂ ਪੰਜਾਬ ਸਾਡੀ, ਤੇਰੇ ਬਿਨਾਂ ਗੁਜ਼ਾਰਾ ਨਾ ਕਿਤੇ ਸਾਡਾ। ਸੰਨ ਸਤਾਰਾਂ ਸੌ ਛਿਆਲੀ ਦਾ ਜੂਨ ਮਹੀਨਾ ਸਿੱਖ ਕੌਮ ਦੇ ਉੱਤੇ ਬੜਾ ਭਾਰੀ ਹੋ ਗੁਜ਼ਰਿਆ, ਜਦੋਂ ਲਾਹੌਰ ਤੋਂ ਚੜ੍ਹੇ ਹੋਏ ਲਖਪਤ ਰਾਏ ਦੇ ਕਟਕ ਨੇ ਸਿੱਖਾਂ ਨੂੰ ਬੜੀ ਕਹਿਰੀ ਮਾਰ ਮਾਰੀ। ਕਾਹਨੂੰਵਾਨ ਦੇ ਛੰਭ ਦੇ ਵਿੱਚ ਸੱਤ ਤੋਂ ਦਸ ਹਜ਼ਾਰ ਸਿੰਘ ਲਾਹੌਰ ਦੀਆਂ ਫੌਜਾਂ ਨਾਲ ਮੁਕਾਬਲਾ ਕਰਦੇ ਹੋਏ ਜਾਮੇ ਸ਼ਹਾਦਤ ਪੀ ਗਏ। ਆਖਰ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਦੇ ਲਏ ਹੋਏ ਫੈਸਲੇ ਸਦਕਾ ਸਾਰੇ ਸਿੱਖ ਜਰਨੈਲਾਂ ਨੇ ਲੱਖੂ ਦਾ ਕਟਕ ਚੀਰ ਕੇ ਦੱਖਣ ਵੱਲ ਵਧਣਾ ਆਰੰਭ ਕਰ ਦਿੱਤਾ। ਆਖਰ ਚਲਦੇ ਚਲਦੇ, ਲੜਦੇ ਲੜਦੇ ਦਰਿਆ ਬਿਆਸਾ ਪਾਰ ਕੀਤਾ। ਪਿਛਲੇ ਦੋ ਢਾਈ ਮਹੀਨਿਆਂ ਤੋਂ ਨਿਰੰਤਰ ਲੜ ਰਹੇ ਸੀ। ਹਥਿਆਰ ਖੁੰਢੇ ਹੋ ਚੁੱਕੇ ਸੀ, ਘੋੜੇ ਮੁੱਕ ਚੁੱਕੇ ਸੀ ਜਾਂ ਮਰੀਅਲ ਰਹਿ ਗਏ ਸੀ, ਭੁੱਖਣ ਭਾਣੇ ਸੀ, ਕੁਝ ਖਾਣ ਨੂੰ ਨਹੀਂ, ਕੁਝ ਪਹਿਨਣ ਨੂੰ ਨਹੀਂ। ਅੱਤ ਦੇ ਕਮਜ਼ੋਰ ਸਿੰਘਾਂ ਨੇ ਜਦੋਂ ਅੱਗੇ ਵਧਣਾ ਆਰੰਭ ਕੀਤਾ ਤੇ ਉਹਨਾਂ ਦੇ ਪੈਰਾਂ ਵਿੱਚ ਛਾਲੇ ਪੈ ਗਏ, ਕਿਉਂਕਿ ਜੇਠ ਦਾ ਮਹੀਨਾ ਸੀ, ਸੂਰਜ ਅੱਗ ਵਾਂਗੂ ਤਪ ਰਿਹਾ ਸੀ। ਸਿੰਘ ਫੁੜਕ ਫੁੜਕ ਕੇ ਡਿੱਗਣ ਲੱਗੇ ਨੇ ਤੇ ਕਲਗੀਧਰ ਦੇ ਪੁੱਤਰਾਂ ਨੇ ਆਪਣੇ ਤਨ ਦੇ ਕੱਪੜੇ ਪਾੜ ਕੇ ਆਪਣੇ ਪੈਰਾਂ ਹੇਠਾਂ ਬੰਨ੍ਹੇ। ਪਿੱਠ ਤੇ ਬੰਨ੍ਹੀਆਂ ਹੋਈਆਂ ਢਾਲਾਂ ਖੋਲ੍ਹ ਕੇ ਉਹਨਾਂ ਨੇ ਅੱਗ ਵਾਂਗੂ ਤਪਦੀ ਰੇਤ ਉੱਤੇ ਧਰ ਕੇ ਉਹਦੇ ਉੱਤੇ ਹੀ ਪ੍ਰਸ਼ਾਦੇ ਪਕਾਉਣੇ ਆਰੰਭ ਕਰ ਦਿੱਤੇ। ਇੰਨੇ ਚਿਰ ਨੂੰ ਕੀ ਪਤਾ ਲੱਗਿਆ, ਲਾਗਲੇ ਨਗਰ ਤੋਂ ਪਠਾਣਾਂ ਦਾ ਇੱਕ ਬਹੁਤ ਵੱਡਾ ਕਾਫਲਾ ਸਿੰਘਾਂ ਉੱਤੇ ਹਮਲਾ ਕਰਨ ਦੀ ਖਾਤਰ ਆ ਰਿਹਾ। ਭੁੱਖਣ ਭਾਣੇ ਸਿੰਘ ਉਂਝ ਹੀ ਮੁਕਾਬਲਾ ਕਰਨ ਦੀ ਖਾਤਰ ਤਿਆਰ ਬਰ ਤਿਆਰ ਹੋ ਗਏ। ਪਠਾਣਾਂ ਨੂੰ ਤਾਂ ਸਿੰਘਾਂ ਨੇ ਹਰਾ ਦਿੱਤਾ, ਪਰ ਨਾਲੋਂ ਨਾਲ ਹੀ ਖਬਰ ਨਵੀਂ ਮਿਲ ਗਈ ਕਿ ਜਿਨ੍ਹਾਂ ਲੱਖੂ ਦੀਆਂ ਫੌਜਾਂ ਨੂੰ ਹਰਾ ਕੇ ਖਾਲਸਾ ਪੰਥ ਨੇ ਦਰਿਆ ਬਿਆਸਾ ਪਾਰ ਕੀਤਾ ਸੀ, ਉਹ ਵੀ ਬਿਆਸਾ ਦੇ ਪਿਛਲੇ ਕਿਨਾਰੇ ਤੇ ਆ ਕੇ ਪਾਰ ਕਰਨ ਦੀ ਤਿਆਰੀ ਕਰ ਰਹੀਆਂ ਨੇ। ਸਿੱਖਾਂ ਨੇ ਫਿਰ ਉੱਥੇ ਬੈਠਣਾ ਮੁਨਾਸਬ ਨਾ ਸਮਝਿਆ। ਅੱਗੇ ਦੁਆਬੇ ਵਿੱਚ ਤੁਰਦੇ ਤੁਰਦੇ ਮਾਲਵੇ ਵੱਲ ਨੂੰ ਵਧਣ ਲੱਗੇ ਨੇ। ਤਲਵਣ ਦੇ ਲਾਗੇ ਉਹਨਾਂ ਨੇ ਦਰਿਆ ਸਤਲੁਜ ਪਾਰ ਕੀਤਾ। ਇਹ ਉਹ ਜਗ੍ਹਾ ਸੀ ਜਿੱਥੇ ਬਾਅਦ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਹੋਈ ਏ। ਇਹ ਸੀ ਅਲੀਵਾਲ ਦਾ ਪੱਤਣ। ਸਤਲੁਜ ਦੇ ਦੱਖਣ ਵਾਲੇ ਕੰਢੇ ਤੇ ਖੜ੍ਹਾ ਹੋ ਕੇ ਆਹਲੂਵਾਲੀਆ ਸਰਦਾਰ ਹੁਣ ਪਿੱਛੇ ਨੂੰ ਵੇਖਣ ਲੱਗਿਆ ਤੇ ਲਾਗਲੇ ਉਹਨਾਂ ਦੇ ਖੜ੍ਹੇ ਸਿੰਘਾਂ ਨੇ ਆਖਿਆ, ਖਾਲਸਾ ਜੀ, ਕੁਝ ਪਿੱਛੇ ਰਹਿ ਗਿਆ? ਤੇ ਕਲਗੀਧਰ ਦੇ ਪੁੱਤਰ ਨੇ ਆਖਿਆ, ਮੇਰੇ ਪੰਜ ਦਰਿਆ ਪਿੱਛੇ ਰਹਿ ਗਏ, ਗੁਰੂ ਸਾਹਿਬਾਂ ਦੀ ਵਰੋਸਾਈ ਹੋਈ ਧਰਤੀ ਪੰਜਾਬ ਪਿੱਛੇ ਰਹਿ ਗਈ। ਤੇ ਅੱਜ ਤਾਂ ਮੈਂ ਇਹੋ ਆਖਾਂਗਾ, ਕਦੇ ਹੋਇਆ ਮਨਜ਼ੂਰ ਤਾਂ ਲਾਹੌਰ ਮਾਰਾਂਗੇ, ਰੰਗੀ ਕਦੇ ਜਾ ਕੇ ਅਸੀਂ ਵੀ ਪਿਸ਼ੌਰ ਮਾਰਾਂਗੇ। ਅੱਜ ਦੂਰ ਹੋ ਗਿਆ ਚਨਾਬ, ਪਰ ਜੰਗ ਹਾਰੇ ਨਹੀਂ, ਫੇਰ ਮੁੜਾਂਗੇ ਪੰਜਾਬ, ਅਸੀਂ ਜੰਗ ਹਾਰੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।